ਵੱਜ ਚੁੱਕੇ ਨੇ ਚਾਰ ਵਜੇ ਨਾਭਾ ਦੀ ਨਿਊ ਜ਼ਿਲ੍ਹਾ ਜੇਲ੍ਹ ਦੇ ਵਿੱਚ ਲਿਆਂਦਾ ਗਿਆ। ਗੱਡੀਆਂ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਐਸਐਚਓ ਸਾਦਰ ਵੀ ਜਾ ਰਹੇ ਨੇ ਕਿਉਂਕਿ ਵੱਡਾ ਕਾਫਲਾ ਜਿਹੜਾ ਪੁਲਿਸ ਦਾ ਉਹ ਤੁਸੀਂ ਗੱਡੀਆਂ ਦੇ ਵਿੱਚ ਦੇਖ ਸਕਦੇ ਹੋ। ਰਮਨਜੀਤ ਰੋਮੀ ਨੂੰ ਚਾਰ ਵਜੇ ਸਵੇਰੇ ਚਾਰ ਵਜੇ ਨਾਭਾ ਦੀ ਨਿਊ ਜ਼ਿਲ੍ਹਾ ਜੇਲ੍ਹ ਦੇ ਵਿੱਚ ਛੱਡਿਆ ਜਾਣਾ। ਭਾਰੀ ਪੁਲਿਸ ਫੋਰਸ ਤੈਨਾਤ ਆ, ਜਿਨ੍ਹਾਂ ਦਾ ਪਹਿਲਾਂ ਮੈਡੀਕਲ ਹੋਇਆ, ਮੈਡੀਕਲ ਤੋਂ ਬਾਅਦ ਹੁਣ ਨਾਭਾ ਦੀ ਜੇਲ੍ਹ ਦੇ ਵਿੱਚ ਲਿਆਂਦਾ ਜਾ ਰਿਹਾ। ਗੱਡੀਆਂ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਕਿੰਨੀਆਂ ਗੱਡੀਆਂ ਨੇ, ਵੱਡਾ ਕਾਫਲਾ ਜਿਹੜਾ ਗੱਡੀਆਂ ਦਾ ਬਿਲਕੁਲ ਪਹੁੰਚ ਚੁੱਕਿਆ। ਰਮਨਜੀਤ ਰੋਮੀ ਉਸ ਨਾਭਾ ਸ਼ਹਿਰ ਦੇ ਵਿੱਚ ਪਹੁੰਚਿਆ ਜਿੱਥੋਂ ਜੇਲ੍ਹ ਦੇ ਵਿੱਚ ਦੋ ਹਜ਼ਾਰ ਸੋਲਾਂ ਦੇ ਵਿੱਚ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਕਿੰਨੀਆਂ ਗੱਡੀਆਂ ਨੇ ਜਿਹੜੀਆਂ ਤੁਸੀਂ ਦੇਖ ਸਕਦੇ ਹੋ। ਰਮਨਜੀਤ ਰੋਮੀ ਨੂੰ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਅਸੀਂ। ਨਾਭਾ ਦੀਆਂ ਜੇਲ੍ਹ ਦੀਆਂ ਬਾਹਰ ਦੀਆਂ ਤਸਵੀਰਾਂ ਨੇ। ਨਾਭਾ ਜੇਲ੍ਹ ਦੇ ਬਾਹਰ ਚਾਰ ਵਜੇ ਸਵੇਰੇ ਰਮਨਜੀਤ ਰੋਮੀ ਨੂੰ ਬਿਲਕੁਲ ਨਾਭਾ ਜੇਲ੍ਹ ਦੇ ਵਿੱਚ ਛੱਡਿਆ ਗਿਆ, ਜਿਨ੍ਹਾਂ ਵੱਲੋਂ ਜੋ ਕਿ ਮਾਸਟਰਮਾਈਂਡ ਸੀ, ਮਾਸਟਰਮਾਈਂਡ ਸੀ ਨਾਭਾ ਜੇਲ੍ਹ ਬ੍ਰੇਕ ਕਾਂਡ ਦਾ ਰਮਨਜੀਤ ਰੋਮੀ। ਆ ਗੱਡੀ ਆ ਚੁੱਕੀ ਆ, ਗੱਡੀ ਦੇ ਵਿੱਚ, ਇਸ ਤੋਂ ਅਗਲੀ ਪਿਛਲੀ ਗੱਡੀ ਦੇ ਵਿੱਚ, ਉਸ ਤੋਂ ਅਗਲੀ ਗੱਡੀ ਦੇ ਵਿੱਚ ਘੱਟ ਤੋਂ ਘੱਟ ਪੰਜਾਹ ਗੱਡੀਆਂ ਦਾ ਕਾਫਲਾ ਜਿਹੜਾ ਲੱਗ ਰਿਹਾ ਜਾਪਰਾ, ਪੰਜਾਹ ਗੱਡੀਆਂ ਦਾ ਕਾਫਲਾ ਭਾਰੀ ਪੁਲਿਸ ਫੋਰਸ ਤੈਨਾਤ ਦੇ ਜ਼ਰੀਏ ਨਾਭਾ ਦੀ ਜੇਲ੍ਹ ਦੇ ਵਿੱਚ ਉਹਨਾਂ ਨੂੰ ਲਿਆਂਦਾ ਜਾ ਰਿਹਾ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇੱਕ ਇੱਕ ਗੱਡੀ ਰੁਕ ਰਹੀ ਆ, ਬਾਕੀ ਗੱਡੀਆਂ ਜਿਹੜੀਆਂ ਉਹ ਜਾ ਚੁੱਕੀਆਂ ਨੇ। ਕੁਝ ਗੱਡੀਆਂ ਨੇ ਜਿਹੜੀਆਂ ਉਹ ਗੇਟ ਤੇ ਜੇਲ੍ਹ ਗਾਰਡ ਵੱਲੋਂ ਰੋਕ ਦਿੱਤੀਆਂ ਨੇ, ਕੁਝ ਪੁਲਿਸ ਦੀਆਂ ਗੱਡੀਆਂ ਨੂੰ ਰੋਕ ਦਿੱਤਾ ਗਿਆ। ਕਿਉਂ ਰੋਕ ਦਿੱਤਾ? ਕਿਉਂਕਿ ਜੇਲ੍ਹ ਦਾ ਗੇਟ ਆ ਜਿਹੜਾ ਉਹ ਬੰਦ ਹੋ ਚੁੱਕਿਆ। ਕਾਫੀ ਗੱਡੀਆਂ ਨੇ ਪੁਲਿਸ ਦੀਆਂ ਰੋਕ ਦਿੱਤੀਆਂ ਨੇ। ਤਸਵੀਰਾਂ ਅਸੀਂ ਦਿਖਾ, ਗੱਲਬਾਤ ਵੀ ਅਸੀਂ ਕਰਨ ਦੀ ਗੱਲਬਾਤ ਜ਼ਰੂਰ ਕਰਾਂਗੇ। ਕਿੰਨਾ ਸਮਾਂ ਜਿਹੜਾ ਹੋ ਚੱਲਿਆ ਰੋਮੀ ਜੀ, ਕਿੰਨੇ ਵਜੇ ਜੇਲ੍ਹ ਦੇ ਵਿੱਚ ਲਿਆਂਦੇ ਨੇ?
ਹਾਂਜੀ ਸਰ,
ਥੱਲੇ ਕਰ ਲਓ ਜੀ ਥੋੜਾ ਜਿਹਾ ਸ਼ੀਸ਼ਾ। ਆ ਕਿੰਨਾ ਟਾਈਮ ਹੋ ਚੱਲਿਆ, ਕਿੰਨਾ ਕਾਫੀ ਪੁਲਿਸ ਨੂੰ ਮਿਹਨਤ ਕਰਨੀ ਪਈ ਆ
ਇਹਨੂੰ ਲਿਆਉਣ 'ਚ ਜੀ ਦੋ ਹਜ਼ਾਰ ਅਠਾਰਾਂ ਦੀ ਚੱਲ ਰਹੀ ਸੀ ਜੀ ਐਕਸਟ੍ਰੈਡੀਸ਼ਨ ਜੀ।
ਹੂੰ ਜੀ ਬਿਲਕੁਲ ਸਵੇਰ ਦਾ ਸਮਾਂ ਹੋ ਚੱਲਿਆ।
ਹਾਂਜੀ
ਕਦੇ ਦੇਖਿਆ ਵੀ ਚਾਰ ਵਜੇ ਇੰਨਾ ਪੁਲਿਸ ਨੂੰ ਮੁਸ਼ੱਕਤ ਕਰਨਾ ਪਿਆ, ਹਾਂਗਕਾਂਗ ਤੋਂ ਲੈ ਕੇ ਨਾਭਾ ਤੱਕ ਵੱਡਾ ਸਟਰਗਲ ਕਰਨਾ ਪਿਆ ਪੰਜਾਬ ਪੁਲਿਸ ਨੂੰ।
ਹਾਂਜੀ ਹਾਂ, ਕਾਫੀ ਕਰਨਾ ਪਿਆ ਜੀ।
ਹੂੰ ਬਹੁਤ ਮਿਹਨਤ ਕਰਨੀ ਪਈ ਆ।
ਬਿਲਕੁਲ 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 ਜੀ, ਬਿਲਕੁਲ ਬਿਲਕੁਲ।
ਆ ਬਿਲਕੁਲ ਬਹੁਤ ਮਿਹਨਤ ਕਰਨੀ ਪਈ ਆ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਨੂੰ ਹਾਂਗਕਾਂਗ ਤੋਂ ਲਿਆਉਣ ਲਈ ਉਸ ਮਾਸਟਰਮਾਈਂਡ ਨੂੰ ਜਿਨੇ ਦੋ ਹਜ਼ਾਰ ਸੋਲਾਂ ਦੇ ਵਿੱਚ ਹਾਂਗਕਾਂਗ ਦੇ ਵਿੱਚ ਸਾਜ਼ਿਸ਼ ਰਚੀ ਸੀ। ਨਾਭਾ ਜੇਲ੍ਹ ਬ੍ਰੇਕ ਕਰਨ ਨੂੰ ਚਾਰ ਗੈਂਗਸਟਰ, ਦੋ ਅੱਤਵਾਦੀ ਫਰਾਰ ਹੋਏ ਸਨ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਰਮਨਜੀਤ ਰੋਮੀ ਨੂੰ ਨਾਭਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਮੈਡੀਕਲ ਦੇ ਲਈ ਲਿਆਂਦਾ ਗਿਆ। ਭਾਰੀ ਪੁਲਿਸ ਫੋਰਸ ਤੈਨਾਤ ਆ ਉਹਨਾਂ ਦੇ ਨਾਲ। ਤੁਸੀਂ ਦੇਖ ਸਕਦੇ ਹੋ ਬਰਾੜ ਸਾਹਿਬ ਗੱਡੀ ਦੇ ਵਿੱਚ ਨੇ, ਉਸ ਗੱਡੀ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਬਿਲਕੁਲ ਬਰਾੜ ਸਾਹਿਬ ਉਹਨਾਂ ਦੇ ਨਾਲ ਨੇ, ਬਿਲਕੁਲ ਦਵਿੰਦਰ ਅਤਰੀ ਵੀ ਗੱਡੀ 'ਚ ਉਤਰ ਚੁੱਕੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੀਆਂ ਤਸਵੀਰਾਂ ਤੁਸੀਂ ਰੋਮੀ ਨੂੰ ਗੱਡੀ 'ਚ ਉਤਾਰਿਆ ਜਾ ਰਿਹਾ ਮੈਡੀਕਲ ਦੇ ਲਈ। ਨਾਭਾ ਪਹੁੰਚ ਚੁੱਕੀ ਹੈ, ਪੌਣੇ ਚਾਰ ਵੱਜ ਚੁੱਕੇ ਨੇ, ਪੌਣੇ ਚਾਰ ਵਜੇ ਦੀਆਂ ਆਹ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਸਰਕਾਰੀ ਹਸਪਤਾਲ ਨਾਭਾ ਦੀਆਂ। ਨਾਭਾ ਦੇ ਵਿੱਚ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਰੋਮੀ ਨੂੰ ਨਾਭਾ ਦੇ ਵਿੱਚ ਮੈਡੀਕਲ ਦੇ ਲਈ ਲਿਆਂਦਾ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਨਾਭਾ ਦੀਆਂ ਤਸਵੀਰਾਂ, ਸਰਕਾਰੀ ਹਸਪਤਾਲ ਦੇ ਵਿੱਚ ਰੋਮੀ ਨੂੰ ਬਿਲਕੁਲ ਲਿਆਂਦਾ ਜਾ ਰਿਹਾ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਮੈਡੀਕਲ ਕਰਵਾਏ ਜਾਣਾ, ਉਸ ਤੋਂ ਬਾਅਦ ਉਹਨਾਂ ਨੂੰ ਨਾਭਾ ਦੀ ਜੇਲ੍ਹ ਦੇ ਵਿੱਚ ਨਾਭਾ ਦੀ ਜੇਲ੍ਹ ਦੇ ਵਿੱਚ ਨਿਆਂ ਰਿਆਸਤ ਦੇ ਵਿੱਚ ਭੇਜਿਆ ਜਾਣਾ। ਤਸਵੀਰਾਂ ਤੁਹਾਨੂੰ ਅਸੀਂ ਲਗਾਤਾਰ ਦਿਖਾ ਰਹੇ ਹਾਂ। ਮੈਡੀਕਲ ਜਾਂਚ, ਮੈਡੀਕਲ ਜੀ ਪੰਜਾਬ, ਹਰਿਆਣਾ, ਹਿਮਾਚਲ ਦੇ ਤੁਹਾਨੂੰ ਅਸੀਂ ਤਸਵੀਰਾਂ ਲਗਾਤਾਰ ਦਿਖਾ ਰਹੇ ਹਾਂ। ਮੈਡੀਕਲ ਲਈ ਬਿਲਕੁਲ ਲਿਆਂਦਾ ਗਿਆ, ਤੁਸੀਂ ਦੇਖ ਸਕਦੇ ਹੋ ਉਹਨੂੰ ਲਿਜਾ ਕੇ ਭਾਰੀ ਪੁਲਿਸ ਫੋਰਸ ਦੇ ਦੌਰਾਨ ਲੈ ਚੁੱਕ ਲੈ ਗਏ ਨੇ। ਡਾਕਟਰਾਂ ਵੱਲੋਂ ਉਹਨਾਂ ਦਾ ਮੈਡੀਕਲ ਜਿਹੜਾ ਕੀਤਾ ਜਾ ਰਿਹਾ ਹੈ। ਨਾਭਾ ਜੇਲ੍ਹ ਬ੍ਰੇਕ ਦਾ ਮਾਸਟਰਮਾਈਂਡ ਰਮਨਜੀਤ ਰੋਮੀ ਨੂੰ ਅੱਜ ਨਾਭਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਉਹਨਾਂ ਦਾ ਮੈਡੀਕਲ ਕਰਵਾਇਆ ਜਾ ਰਿਹਾ। ਸਵੇਰ ਦੇ ਪੌਣੇ ਚਾਰ ਵੱਜ ਚੁੱਕੇ ਨੇ, ਕਿਉਂਕਿ ਕੱਲ੍ਹ ਤੋਂ ਹਾਂਗਕਾਂਗ ਤੋਂ ਪੁਲਿਸ ਜਿਹੜੀ ਰਵਾਨਾ ਲੈ ਕੇ ਹੋਈ ਸੀ। ਪਹਿਲਾਂ ਉਹਨੂੰ ਮਾਨਯੋਗ ਅਦਾਲਤ ਜੱਜ ਸਾਹਿਬ ਦੇ ਪੇਸ਼ ਕੀਤਾ ਗਿਆ, ਉੱਥੋਂ ਉਹਨਾਂ ਨੂੰ ਜੁਡੀਸ਼ਲੀ ਲਈ ਨਾਭਾ ਦੀ ਨਿਊ ਜ਼ਿਲ੍ਹਾ ਜੇਲ੍ਹ ਦੇ ਵਿੱਚ ਭੇਜਿਆ ਜਾਣਾ। ਉਸ ਤੋਂ ਬਾਅਦ ਮੈਡੀਕਲ ਕਰਵਾਇਆ ਜਾ ਰਿਹਾ। ਭਾਰੀ ਪੁਲਿਸ ਫੋਰਸ ਤੈਨਾਤ ਕੀਤੀ ਗਈ ਆ, ਚੱਪੇ ਚੱਪੇ ਤੇ ਪੁਲਿਸ ਆ ਜਿਹੜੀ ਉਹ ਸਰਕਾਰੀ ਹਸਪਤਾਲ ਨਾਭਾ ਦੇ ਵਿੱਚ ਲਗਾਈ ਗਈ ਆ। ਹੁਣ ਮੈਡੀਕਲ ਕਰਵਾਇਆ ਜਾ ਰਿਹਾ। ਮੈਡੀਕਲ ਤੋਂ ਬਾਅਦ ਨਾਭਾ ਦੀ ਨਿਊ ਜ਼ਿਲ੍ਹਾ ਜੇਲ੍ਹ ਦੇ ਵਿੱਚ ਉਹਨਾਂ ਨੂੰ ਛੱਡਿਆ ਜਾਊਗਾ। ਭਾਵੇਂ ਕਿ ਜੇਲ੍ਹ ਬ੍ਰੇਕ ਨਾਲ ਉਸ ਦੇ ਉਸ ਤੋਂ ਛਾਣਬੀਣ ਕਰੇਗੀ ਨਿਆਂ ਹਿਰਾਸਤ ਤੋਂ ਬਾਅਦ ਕੋਈ ਉਹਨਾਂ ਦੇ ਵਾਰੰਟ ਲਵੇਗੀ, ਵਾਰੰਟ ਲੈਣ ਤੋਂ ਬਾਅਦ ਹੀ ਪਤਾ ਲੱਗ ਸਕੇਗਾ ਰੋਮੀ ਦੀਆਂ ਕਿੱਥੇ ਕਿੱਥੇ ਤਾਰਾਂ ਤੀਆਂ ਜਿਹੜੀਆਂ ਜੁੜੀਆਂ ਹੋਈਆਂ ਤੀਆਂ। ਜਦੋਂ ਜੇਲ੍ਹ ਬ੍ਰੇਕ ਹੋਇਆ ਸੀ ਹਾਂਗਕਾਂਗ ਦੇ ਵਿੱਚ, ਉਸਨੇ ਸਾਜ਼ਿਸ਼ ਰਚੀ ਸੀ ਇਸ ਜੇਲ੍ਹ ਬ੍ਰੇਕ ਦੀ, ਪਰ ਅੱਜ ਉਸ ਨੂੰ ਨਾਭਾ ਦੀ ਉਸ ਧਰਤੀ ਤੇ ਲੈ ਕੇ ਆਂਦਾ ਜਿੱਥੋਂ ਜੇਲ੍ਹ ਬ੍ਰੇਕ ਹੋਇਆ ਸੀ। ਉਸ ਤੋਂ ਕੁਝ ਦੂਰੀ ਤੋਂ ਦੂਸਰੀ ਜੇਲ੍ਹ ਦੇ ਵਿੱਚ ਅੱਜ ਉਹਨਾਂ ਨੂੰ ਭੇਜਿਆ ਜਾਣਾ। Hello hello hello,
sir, ਇੱਕ ਬਾਈਟ
ਸਾਡੀ ਹੋਈ ਨਹੀਂ, ਸਾਡੀ ਹੋਈ ਨਹੀਂ।
ਵਿਰਕ ਸਾਹਿਬ, ਕਿਆ ਕੁਛ?
ਵਿਰਕ ਸਾਹਿਬ, ਕੀ ਅਪਡੇਟ ਹੈਗਾ ਜੀ?
ਅਪਡੇਟ ਹੈਗੀ ਹੈ ਕਿ ਜਿਹੜਾ ਅਕਿਊਜ਼ਡ ਰਮਨਜੀਤ ਸਿੰਘ ਰੋਮੀ, ਮੈਕਸਿਮਮ ਸਿਕਿਉਰਿਟੀ ਜੇਲ੍ਹ ਨਾਭਾ ਦਾ ਜਿਹੜਾ ਅਕਿਊਜ਼ਡ ਹੈਗਾ ਸੀ, ਮੇਨ ਮਾਸਟਰਮਾਈਂਡ ਹੈਗਾ ਸੀ, ਉਹਨੂੰ ਅੱਜ ਹਾਂਗਕਾਂਗ ਤੋਂ ਜਿਹੜਾ ਅਸੀਂ ਐਕਸਟਰਾਡਾਈਟ ਕਰਕੇ ਲੈ ਕੇ ਆਏ ਹਾਂ। ਉਹਦਾ ਹੁਣ ਜਿਹੜਾ ਹੈਗਾ ਜੱਜ ਸਾਹਿਬ ਦੇ ਪੇਸ਼ ਕੀਤਾ ਸੀ। ਹੁਣ ਇਹਦਾ ਮੈਡੀਕਲ ਜਿਹੜਾ ਹੈਗਾ ਇੱਥੇ ਸਿਵਲ ਹਸਪੀਟਲ ਨਾਭਾ ਤੋਂ ਕਰਵਾਇਆ। ਹੁਣ ਇਹਨੂੰ ਹੈਗਾ ਜੇਲ੍ਹ ਦੇ ਵਿੱਚ ਜਿਹੜਾ ਹੈਗਾ ਲੈ ਕੇ ਲੌਜ ਕਰਾਉਣਾ ਹੈਗਾ।
ਸਰ, ਕਸ਼ਮੀਰਾ ਸਿੰਘ ਗਲਵੱਡੀ ਦੀ ਗ੍ਰਿਫਤਾਰੀ ਹੋ ਸਕਦੀ?
ਨਹੀਂ, ਉਹ ਸਾਰਾ ਜਿਹੜਾ ਹੈਗਾ ਬਾਅਦ ਦੇ ਵਿੱਚ ਹੈਗਾ। ਸਿਰਫ ਫਿਲਹਾਲ ਅਸੀਂ ਜਿਹੜਾ ਇਹ ਟੂ ਦੀ ਇਸ ਫੈਕਟ ਤੱਕ ਹੀ ਕੰਸਰਨ।
Sir sir medical medical medical
ਇਹ ਜਿਹੜੀ ਹੈਗੀ ਆ, it's a matter of proud for the Punjab Police. ਜਿਹੜਾ ਹੈਗਾ ਸਾਡੀ ਪੰਜਾਬ ਪੁਲਿਸ, ਮਾਨਯੋਗ ਡੀਜੀਪੀ ਸਾਹਿਬ ਸਾਡੇ ਮਿਸਟਰ ਗੌਰਵ ਯਾਦਵ, ਉਹਨਾਂ ਦੀ ਰਹਿਨਮਾਈ ਹੇਠ ਸਾਡੇ ਜਿਹੜੀ ਹੈਗੀ ਸਰਕਾਰ ਵੱਲੋਂ ਜਿਹੜੀ ਹੈਗੀ ਹੈ, ਅ, ਜਿਹੜੀ ਸ- ਅ, ਮੁੱਖ ਮੰਤਰੀ ਸਾਹਿਬ ਵੱਲੋਂ ਜਿਹੜੀ ਸਪੋਰਟ ਤੇ ਸਟ੍ਰਿਕਟ ਜਿਹੜਾ ਹੈਗਾ ਗੈਂਗਸਟਰਸ ਦੇ ਖਿਲਾਫ ਐਕਸ਼ਨ ਲੈਣ ਦੀ ਜਿਹੜੀ ਨੀਤੀ ਹੈਗੀ ਹੈ, ਉਹਦੇ ਤਹਿਤ ਸਾਰਾ ਜਿਹੜੀ ਕਾਮਯਾਬੀ ਮਿਲੀ।
ਵਿਰਕ ਸਾਹਿਬ, ਮੈਡੀਕਲ ਕਰਵਾਇਆ ਹੈਗਾ, ਲੱਗਦਾ ਹੈਗਾ ਕਿ ਜਿਸ ਤਰ੍ਹਾਂ ਬਾਹਰਲੀ ਕੰਟਰੀ ਦੇ ਵਿੱਚ ਸੀਗੇ, ਸੋ ਅ, ਕੋਈ ਅ, ਸੀਗਾ ਸ਼ੰਕਾ ਕਿਸੇ ਚੀਜ਼ ਨੂੰ ਲੈ ਕੇ?
ਨਹੀਂ ਜੀ, ਠੀਕ ਹੈ।
ਇਸ ਤਰ੍ਹਾਂ ਹੈ ਕਿ ਉਸ ਨੂੰ ਲੈ ਕੇ ਆਏ। ਇਹ ਮਸਲਾ ਜਿਹੜਾ ਹੈ ਜੋ ਅਕਰੈਂਸ ਹੈ ਸਤਾਈ ਗਿਆਰਾਂ ਦੋ ਹਜ਼ਾਰ ਸੋਲਾਂ ਦਾ ਹੈ ਜੀ, ਔਰ ਉਸ ਕੇਸ 'ਚ ਇਹਨੂੰ ਲੈ ਕੇ ਆਏ ਰੋਮੀ ਨੂੰ ਐਫ ਏ ਨੰਬਰ ਇੱਕ ਸੌ ਬਿਆਲੀ ਦੇ ਵਿੱਚ। ਸੋ ਉਹਨਾਂ ਨੇ ਜੋ ਐਕਸਟ੍ਰੈਡੀਸ਼ਨ ਟ੍ਰੀਟੀ ਦੇ ਮੁਤਾਬਕ ਉੱਥੇ ਸੈਟਲ ਹੋਇਆ ਸੀਗਾ ਹਾਂਗਕਾਂਗ ਦੇ ਵਿੱਚ ਕਿ ਪੁਲਿਸ ਰਿਮਾਂਡ ਅਸੀਂ ਨਹੀਂ ਲਵਾਂਗੇ, ਔਰ ਉਹੀ ਗੱਲ ਹੋਈ, ਜੱਜ ਸਾਹਿਬ ਨੇ ਉਹਨਾਂ ਨੂੰ ਜੁਡੀਸ਼ੀਅਲ ਰਿਮਾਂਡ ਦੇ ਵਿੱਚ ਭੇਜਿਆ, ਜਿਹੜਾ ਨਿਊ ਜੇਲ੍ਹ ਨਾਭਾ ਦੇ ਵਿੱਚ ਭੇਜਿਆ ਗਿਆ।
ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ ਉੱਥੋਂ ਲੈ ਕੇ ਆਉਣਾ?
ਦੇਖੋ, ਹਾਲੇ ਤਾਂ ਉੱਥੋਂ ਲੈ ਕੇ ਆਏ ਨੇ। ਜੋ ਪੰਜਾਬ ਗਵਰਨਮੈਂਟ ਨੇ ਜੋ ਪਹਿਲਾਂ ਕੁਝ ਫੇਲਿਅਰ ਰਿਹਾ, ਅੱਜ ਉਹਨੂੰ ਕਵਰ ਅਪ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਇੰਨੇ ਸਾਲਾਂ ਬਾਅਦ ਲੈ ਕੇ ਆਏ ਆ। ਹੁਣ ਐਵੀਡੈਂਸ ਕੀ ਲੈ ਕੇ ਆਉਂਦੇ ਨੇ, ਨਹੀਂ ਲੈ ਕੇ ਆਉਂਦੇ, ਔਰ ਟ੍ਰਾਇਲ ਦੀ ਗੱਲ ਹੈ ਕੀ ਪੇਸ਼ ਕਰਦੇ ਆ।
ਚਾਰ ਵੱਜ ਚੁੱਕੇ ਨੇ, ਚਾਰ ਵਜੇ ਨਾਭਾ ਦੀ ਨਿਊ ਜ਼ਿਲ੍ਹਾ ਜੇਲ੍ਹ ਦੇ ਵਿੱਚ ਲਿਆਂਦਾ ਗਿਆ। ਗੱਡੀਆਂ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਐਸਐਚਓ ਸਾਦਰ ਵੀ ਜਾ ਰਹੇ ਨੇ, ਕਿਉਂਕਿ ਵੱਡਾ ਕਾਫਲਾ ਜਿਹੜਾ ਪੁਲਿਸ ਦਾ ਉਹ ਤੁਸੀਂ ਗੱਡੀਆਂ ਦੇ ਵਿੱਚ ਦੇਖ ਸਕਦੇ ਹੋ। ਰਮਨਜੀਤ ਰੋਮੀ ਨੂੰ ਚਾਰ ਵਜੇ ਸਵੇਰੇ ਚਾਰ ਵਜੇ ਨਾਭਾ ਦੀ ਨਿਊ ਜ਼ਿਲ੍ਹਾ ਜੇਲ੍ਹ ਦੇ ਵਿੱਚ ਛੱਡਿਆ ਜਾਣਾ। ਭਾਰੀ ਪੁਲਿਸ ਫੋਰਸ ਤੈਨਾਤ ਆ, ਜਿਨ੍ਹਾਂ ਦਾ ਪਹਿਲਾਂ ਮੈਡੀਕਲ ਹੋਇਆ, ਮੈਡੀਕਲ ਤੋਂ ਬਾਅਦ ਹੁਣ ਨਾਭਾ ਦੀ ਜੇਲ੍ਹ ਦੇ ਵਿੱਚ ਲਿਆਂਦਾ ਜਾ ਰਿਹਾ। ਗੱਡੀਆਂ ਦੀਆਂ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਕਿੰਨੀਆਂ ਗੱਡੀਆਂ ਨੇ, ਵੱਡਾ ਕਾਫਲਾ ਜਿਹੜਾ ਗੱਡੀਆਂ ਦਾ ਬਿਲਕੁਲ ਪਹੁੰਚ ਚੁੱਕਿਆ। ਰਮਨਜੀਤ ਰੋਮੀ ਉਸ ਨਾਭਾ ਸ਼ਹਿਰ ਦੇ ਵਿੱਚ ਪਹੁੰਚਿਆ ਜਿੱਥੋਂ ਜੇਲ੍ਹ ਦੇ ਵਿੱਚ ਦੋ ਹਜ਼ਾਰ ਸੋਲਾਂ ਦੇ ਵਿੱਚ। ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ, ਕਿੰਨੀਆਂ ਗੱਡੀਆਂ ਨੇ ਜਿਹੜੀਆਂ ਤੁਸੀਂ ਦੇਖ ਸਕਦੇ ਹੋ। ਰਮਨਜੀਤ ਰੋਮੀ ਨੂੰ ਤਸਵੀਰਾਂ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ ਅਸੀਂ। ਨਾਭਾ ਦੀਆਂ ਜੇਲ੍ਹ ਦੀਆਂ ਬਾਹਰ ਦੀਆਂ ਤਸਵੀਰਾਂ ਨੇ। ਨਾਭਾ ਜੇਲ੍ਹ ਦੇ ਬਾਹਰ ਚਾਰ ਵਜੇ ਸਵੇਰੇ ਰਮਨਜੀਤ ਰੋਮੀ ਨੂੰ ਬਿਲਕੁਲ ਨਾਭਾ ਜੇਲ੍ਹ ਦੇ ਵਿੱਚ ਛੱਡਿਆ ਗਿਆ, ਜਿਨ੍ਹਾਂ ਵੱਲੋਂ ਜੋ ਕਿ ਮਾਸਟਰਮਾਈਂਡ ਸੀ, ਮਾਸਟਰਮਾਈਂਡ ਸੀ ਨਾਭਾ ਜੇਲ੍ਹ ਬ੍ਰੇਕ ਕਾਂਡ ਦਾ ਰਮਨਜੀਤ ਰੋਮੀ। ਆ ਗੱਡੀ ਆ ਚੁੱਕੀ ਆ, ਗੱਡੀ ਦੇ ਵਿੱਚ, ਇਸ ਤੋਂ ਅਗਲੀ ਪਿਛਲੀ ਗੱਡੀ ਦੇ ਵਿੱਚ, ਉਸ ਤੋਂ ਅਗਲੀ ਗੱਡੀ ਦੇ ਵਿੱਚ ਘੱਟ ਤੋਂ ਘੱਟ ਪੰਜਾਹ ਗੱਡੀਆਂ ਦਾ ਕਾਫਲਾ ਜਿਹੜਾ ਲੱਗ ਰਿਹਾ ਜਾਂ ਪਰ ਪੰਜਾਹ ਗੱਡੀਆਂ ਦਾ ਕਾਫਲਾ ਭਾਰੀ ਪੁਲਿਸ ਫੋਰਸ ਤੈਨਾਤ ਦੇ ਜ਼ਰੀਏ ਨਾਭਾ ਦੀ ਜੇਲ੍ਹ ਦੇ ਵਿੱਚ ਉਹਨਾਂ ਨੂੰ ਲਿਆਂਦਾ ਜਾ ਰਿਹਾ। ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇੱਕ ਇੱਕ ਗੱਡੀ ਰੁਕ ਰਹੀ ਆ, ਬਾਕੀ ਗੱਡੀਆਂ ਜਿਹੜੀਆਂ ਉਹ ਜਾ ਚੁੱਕੀਆਂ ਨੇ। ਕੁਝ ਗੱਡੀਆਂ ਨੇ ਜਿਹੜੀਆਂ ਉਹ ਗੇਟ ਤੇ ਜੇਲ੍ਹ ਗਾਰਡ ਵੱਲੋਂ ਰੋਕ ਦਿੱਤੀਆਂ ਨੇ, ਕੁਝ ਪੁਲਿਸ ਦੀਆਂ ਗੱਡੀਆਂ ਨੂੰ ਰੋਕ ਦਿੱਤਾ ਗਿਆ। ਕਿਉਂ ਰੋਕ ਦਿੱਤਾ? ਕਿਉਂਕਿ ਜੇਲ੍ਹ ਦਾ ਗੇਟ ਆ ਜਿਹੜਾ ਉਹ ਬੰਦ ਹੋ ਚੁੱਕਿਆ। ਕਾਫੀ ਗੱਡੀਆਂ ਨੇ ਪੁਲਿਸ ਦੀਆਂ ਰੋਕ ਦਿੱਤੀਆਂ ਨੇ। ਤਸਵੀਰਾਂ ਅਸੀਂ ਦਿਖਾ, ਗੱਲਬਾਤ ਵੀ ਅਸੀਂ ਕਰਨ ਦੀ ਗੱਲਬਾਤ ਜ਼ਰੂਰ ਕਰਾਂਗੇ। ਕਿੰਨਾ ਸਮਾਂ ਜਿਹੜਾ ਹੋ ਚੱਲਿਆ ਰੋਮੀ ਜੀ, ਕਿੰਨੇ ਵਜੇ ਜੇਲ੍ਹ ਦੇ ਵਿੱਚ ਲਿਆਂਦੇ ਨੇ?
ਹਾਂਜੀ ਸਰ।
ਥੱਲੇ ਕਰ ਲਓ ਜੀ ਥੋੜਾ ਜਿਹਾ ਸ਼ੀਸ਼ਾ। ਆ ਕਿੰਨਾ ਟਾਈਮ ਹੋ ਚੱਲਿਆ, ਕਿੰਨਾ ਕਾਫੀ ਪੁਲਿਸ ਨੂੰ ਮਿਹਨਤ ਕਰਨੀ ਪਈ ਆ
ਇਹਨੂੰ ਲਿਆਉਣ 'ਚ ਜੀ ਦੋ ਹਜ਼ਾਰ ਅਠਾਰਾਂ ਦੀ ਚੱਲ ਰਹੀ ਸੀ ਜੀ ਐਕਸਟ੍ਰੈਡੀਸ਼ਨ ਜੀ।
ਹੂੰ ਜੀ ਬਿਲਕੁਲ ਸਵੇਰ ਦਾ ਸਮਾਂ ਹੋ ਚੱਲਿਆ।
ਹਾਂਜੀ
ਕਦੇ ਦੇਖਿਆ ਵੀ ਚਾਰ ਵਜੇ ਇੰਨਾ ਪੁਲਿਸ ਨੂੰ ਮੁਸ਼ੱਕਤ ਕਰਨਾ ਪਿਆ, ਹਾਂਗਕਾਂਗ ਤੋਂ ਲੈ ਕੇ ਨਾਭਾ ਤੱਕ ਵੱਡਾ ਸਟਰਗਲ ਕਰਨਾ ਪਿਆ ਪੰਜਾਬ ਪੁਲਿਸ ਨੂੰ।
ਹਾਂਜੀ ਹਾਂ, ਕਾਫੀ ਕਰਨਾ ਪਿਆ ਜੀ, ਬਿਲਕੁਲ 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 ਜੀ, ਬਿਲਕੁਲ ਬਿਲਕੁਲ।
ਹੂੰ ਬਹੁਤ ਮਿਹਨਤ ਕਰਨੀ ਪਈ ਆ। ਆ ਬਿਲਕੁਲ ਬਹੁਤ ਮਿਹਨਤ ਕਰਨੀ ਪਈ ਆ ਪੰਜਾਬ ਪੁਲਿਸ ਦੇ ਮੁਲਾਜ਼ਮਾਂ ਨੂੰ ਹਾਂਗਕਾਂਗ ਤੋਂ ਲਿਆਉਣ ਲਈ ਉਸ ਮਾਸਟਰਮਾਈਂਡ ਨੂੰ ਜਿਨੇ ਦੋ ਹਜ਼ਾਰ ਸੋਲਾਂ ਦੇ ਵਿੱਚ ਹਾਂਗਕਾਂਗ ਦੇ ਵਿੱਚ ਸਾਜ਼ਿਸ਼ ਰਚੀ ਸੀ। ਨਾਭਾ ਜੇਲ੍ਹ ਬ੍ਰੇਕ ਕਰਨ ਨੂੰ ਚਾਰ ਗੈਂਗਸਟਰ, ਦੋ ਅੱਤਵਾਦੀ ਫਰਾਰ ਹੋਏ ਸਨ। ਅ, ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਰਮਨਜੀਤ ਰੋਮੀ ਨੂੰ ਨਾਭਾ ਦੇ ਸਰਕਾਰੀ ਹਸਪਤਾਲ ਦੇ ਵਿੱਚ ਮੈਡੀਕਲ ਦੇ ਲਈ ਲਿਆਂਦਾ ਗਿਆ। ਭਾਰੀ ਪੁਲਿਸ ਫੋਰਸ ਤੈਨਾਤ ਆ ਉਹਨਾਂ ਦੇ ਨਾਲ। ਤੁਸੀਂ ਦੇਖ ਸਕਦੇ ਹੋ ਅ, ਬਰਾੜ ਸਾਹਿਬ ਗੱਡੀ ਦੇ ਵਿੱਚ ਨੇ। ਉਸ ਗੱਡੀ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਅ, ਬਿਲਕੁਲ ਬਰਾੜ ਸਾਹਿਬ ਉਹਨਾਂ ਦੇ ਨਾਲ ਨੇ। ਬਿਲਕੁਲ ਅ, ਦਵਿੰਦਰ ਅਤਰੀ ਵੀ ਗੱਡੀ 'ਚੋਂ ਉਤਰ ਚੁੱਕੇ ਨੇ। ਅ, ਤਸਵੀਰਾਂ ਤੁਸੀਂ ਦੇਖ ਸਕਦੇ ਹੋ ਅ, ਕਿਸ ਤਰ੍ਹਾਂ ਜਿਹੜੀਆਂ ਤਸਵੀਰਾਂ ਤੁਸੀਂ ਅ, ਰੋਮੀ ਨੂੰ ਗੱਡੀ 'ਚੋਂ ਉਤਾਰਿਆ ਜਾ ਰਿਹਾ ਮੈਡੀਕਲ ਦੇ ਲਈ। ਨਾਭਾ ਪਹੁੰਚ ਚੁੱਕੀ ਹੈ, ਪੌਣੇ ਚਾਰ ਵੱਜ ਚੁੱਕੇ ਨੇ। ਪੌਣੇ ਚਾਰ ਵਜੇ ਦੀਆਂ ਆਹ ਤਸਵੀਰਾਂ ਤੁਹਾਨੂੰ ਅਸੀਂ ਅ, ਦਿਖਾ ਰਹੇ ਹਾਂ ਸਰਕਾਰ।